ਜਿਨ੍ਹਾਂ ਦੇ ਸ਼ਲੋਕਾਂ ਤੋਂ, ਜਿਨ੍ਹਾਂ ਦੀ ਬਾਣੀ ਤੋਂ ਹੀ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਕਿਵੇਂ ਇੱਕ ਮਨੁੱਖਤਾ ਦੀ ਸੇਵਾ ਕਿਵੇਂ ਕਰਨੀ ਹੈ। ਸੋ ਸਭ ਤੋਂ ਪਹਿਲਾਂ ਤਾਂ ਫਰੀਦਕੋਟ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਸ ਤੋਂ ਵੱਡੀ ਗੱਲ ਮੈਂ ਕਹਿਣਾ ਚਾਹਾਂਗੀ ਕਿ ਮੇਰੇ ਵਿਭਾਗ ਨਾਲ ਜੁੜਿਆ ਹੋਇਆ ਜਿਹੜਾ ਬਜ਼ੁਰਗਾਂ ਦਾ ਮਹਿਕਮਾ, ਸੋ ਉਹਦੇ ਲਈ ਅਸੀਂ ਬਜ਼ੁਰਗਾਂ ਦੀ ਸਿਹਤ ਸੰਭਾਲ ਵੱਲ ਜਿਹੜਾ ਪਹਿਲਾ ਕਦਮ ਚੁੱਕਿਆ ਕਿ ਪਹਿਲਾਂ ਅਸੀਂ ਸਿਹਤ ਵੱਲ ਦੇਖਾਂਗੇ ਤੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਬੁਨਿਆਦੀ ਲੋੜਾਂ ਨੇ, ਅ, ਫਰੀਦਕੋਟ ਤੋਂ ਹੀ ਸ਼ੁਰੂ ਕਰਕੇ ਹੌਲੀ ਹੌਲੀ ਸਾਰੇ ਜ਼ਿਲ੍ਹਿਆਂ 'ਚ।
ਕਿਹੜੀ ਕਿਹੜੀ ਵਿਸ਼ੇਸ਼ ਤੌਰ ਤੇ ਚੀਜ਼ਾਂ ਰਹਿਣਗੀਆਂ ਇਸ ਤੋਂ? ਕਿਹੜੇ ਕਿਹੜੇ ਚੀਜ਼ਾਂ
ਮੁੱਖ ਤੌਰ ਤੇ ਕੀ ਕੀ ਸਹੂਲਤਾਂ ਜਿਹੜੀਆਂ
ਮੈਂ ਅੱਜ ਅੱਜ ਦੇ ਦਿਨ ਦੇ ਵਿੱਚ ਅਸੀਂ ਬੇਸਿਕਲੀ ਜੋ ਬਜ਼ੁਰਗਾਂ ਦੀ ਏਜ ਨਾਲ ਰਿਲੇਟਡ ਬਿਮਾਰੀਆਂ ਹੁੰਦੀਆਂ ਨੇ, ਉਹਦਾ ਚੈੱਕਅਪ, ਉਹਦੀਆਂ ਦਵਾਈਆਂ, ਅੱਖਾਂ ਦਾ ਚੈੱਕਅਪ। ਅੱਖਾਂ ਦਾ ਮੈਂ ਖਾਸ ਕਰਕੇ ਤਾਂ ਰੱਖਿਆ ਕਿਉਂਕਿ ਮੈਂ ਖੁਦ ਅੱਖਾਂ ਦੀ ਡਾਕਟਰ ਹਾਂ। ਤੋ ਅੱਖਾਂ ਦੀਆਂ ਬਿਮਾਰੀਆਂ, ਉਹਨਾਂ ਦਾ ਚੈੱਕਅਪ, ਮੈਡੀਸਨ, ਐਨਕਾਂ ਫ੍ਰੀ 'ਚ ਦੇਵਾਂਗੇ। ਬਾਕੀ ਬਜ਼ੁਰਗਾਂ ਦੇ ਪੈਨਸ਼ਨ ਦੇ ਫਾਰਮ ਭਰੇ ਜਾਣਗੇ, ਸੀਨੀਅਰ ਸਿਟੀਜ਼ਨ ਕਾਰਡ।
ਮੈਡਮ, ਏਜ ਦਾ ਕੀ ਰੱਖਿਆ ਹੋਇਆ? ਕਈ ਹੁਣ ਜਿਹੜੇ ਬਜ਼ੁਰਗ ਇੱਥੇ ਆਏ ਆ, ਉਹਨਾਂ ਦੇ ਸਾਨੂੰ ਦੱਸਿਆ ਨਹੀਂ, ਉਹ ਏਜ ਜਿਹੜੀ ਪੰਜਾਹ ਸਾਲ ਦੇ ਆ ਗਏ, ਉਹ ਵਾਪਸ ਜਾ ਰਹੇ ਆ।
ਅਹ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਅਸੀਂ ਅਹ ਮੈਂ ਦੇਖ ਲੈਂਦੀ ਹਾਂ, ਜੇ ਕੋਈ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਆਪਾਂ ਕੋਈ ਏਜ ਲਿਮਿਟ ਨਹੀਂ, ਬਜ਼ੁਰਗਾਂ ਨੂੰ ਸਾਰਿਆਂ ਨੂੰ ਐਂਟਰਟੇਨ
ਅਰੇਂਜਮੈਂਟ ਛੋਟੇ ਪੈ ਰਹੇ ਮੈਡਮ, ਲੋਕਾਂ ਨੂੰ ਵਾਪਸ ਜਾਣਾ ਪੈ ਰਿਹਾ, ਬਹੁਤ ਜ਼ਿਆਦਾ ਭੀੜ ਹੈ।
ਨਹੀਂ ਨਹੀਂ, ਬਿਲਕੁਲ ਵੀ ਇਹੋ ਜਿਹੀ ਗੱਲ ਨਹੀਂ ਹੈ, ਮੈਂ ਖੁਦ ਜਾ ਕੇ ਦੇਖ ਲਿਆ।
ਦੁਬਾਰਾ ਵੀ ਹੋ ਸਕਦਾ ਹੈ?
ਹਾਂ, ਬਿਲਕੁਲ, ਸਾਰਿਆਂ ਨੂੰ।